ਮੈਂ ਅਕਸਰ ਹੀ ਇੱਕ ਗੱਲ ਕਹਿਣਾ ਕਿ ਇੱਥੇ ਕਿਸੇ ਦੇ ਮਨ ਦੇ ਵਿੱਚ ਕੀ ਚੱਲ ਰਿਹਾ ਹੈ, ਕਿਸੇ ਨੂੰ ਕੁਝ ਵੀ ਨਹੀਂ ਪਤਾ। ਕਿਹੜਾ ਬੰਦਾ ਕੀ ਕਰ ਦੇਵੇ, ਜਨਤਾ ਕਿੱਦਾਂ ਕਿੱਦਾਂ ਦੇ ਜੁਗਾੜ ਲਗਾ ਲਵੇ, ਇਸ ਦਾ ਕੋਈ ਵੀ ਪਤਾ ਨਹੀਂ ਲੱਗਦਾ। ਅੱਜ ਦੀ ਜੋ ਸੱਚੀ ਘਟਨਾ ਮੈਂ ਤੁਹਾਨੂੰ ਸੁਣਾਉਣ ਜਾ ਰਿਹਾ, ਉਸ ਵਿੱਚ ਇੱਕ ਔਰਤ ਪਾਕਿਸਤਾਨ ਜਾਂਦੀ ਹੈ ਜਥੇ ਦੇ ਨਾਲ ਤੇ ਉਹ ਲਾਪਤਾ ਹੋ ਜਾਂਦੀ ਹੈ। ਪਹਿਲਾਂ ਤਾਂ ਉਸ ਬਾਰੇ ਕੁਝ ਪਤਾ ਨਹੀਂ ਲੱਗਦਾ ਕਿ ਉਹ ਵਾਪਸ ਆਈ ਹੈ ਜਾਂ ਨਹੀਂ ਆਈ, ਪਰ ਜਦੋਂ ਕੁਝ ਦਿਨਾਂ ਬਾਅਦ ਇਹ ਗੱਲ ਪਤਾ ਲੱਗਦੀ ਹੈ ਕਿ ਉਹ ਔਰਤ ਤਾਂ ਵਾਪਸ ਹੀ ਨਹੀਂ ਆਈ, ਫਿਰ ਲੋਕ ਅਲੱਗ-ਅਲੱਗ ਤਰ੍ਹਾਂ ਦੀਆਂ ਗੱਲਾਂ ਕਰਦੇ ਆ। ਕੋਈ ਕਹਿੰਦਾ ਕਿ ਉੱਥੇ ਉਹ ਗਵਾਚ ਗਈ ਹੋਏਗੀ, ਕਿਡਨੈਪ ਕਰ ਲੈਤੀ ਗਈ ਹੋਵੇਗੀ, ਜਾਣੀ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਹੁੰਦੀਆਂ। ਪਰ ਉਸ ਤੋਂ ਬਾਅਦ ਇੱਕ ਵੀਡੀਓ ਵਾਇਰਲ ਹੁੰਦੀ ਹੈ ਜਿਸ ਤੋਂ ਪਤਾ ਲੱਗਦਾ ਹੈ ਕਿ ਉਹ ਔਰਤ ਨਾ ਤਾਂ ਗਵਾਚੀ ਹੈ, ਨਾ ਹੀ ਉਸ ਨੂੰ ਕਿਸ ਨੇ ਕਿਡਨੈਪ ਕੀਤਾ, ਸਗੋਂ ਉਸ ਨੇ ਤਾਂ ਉਹ ਕੀਤਾ ਜਿਸ ਬਾਰੇ ਕਿਸੇ ਨੇ ਸੋਚਿਆ ਵੀ ਨਹੀਂ ਹੁੰਦਾ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਬਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ ਪੰਜਾਬ ਦਾ ਜ਼ਿਲ੍ਹਾ kapurthala, ਇਸ ਦਾ ਪਿੰਡ ਆਮਨੀਆਪੁਰ, ਇੱਥੋਂ ਦੀ ਰਹਿਣ ਵਾਲੀ ਸਰਬਜੀਤ ਕੌਰ, ਜਿਸ ਦਾ ਆਪਣੇ ਪਤੀ ਨਾਲੋਂ ਤਲਾਕ ਹੋ ਜਾਂਦਾ ਹੈ। ਇਸ ਦੇ ਦੋ ਮੁੰਡੇ ਹੁੰਦੇ ਨੇ ਤੇ ਇਸ ਦਾ ਪਤੀ ਇੰਗਲੈਂਡ ਦੇ ਵਿੱਚ ਹੁੰਦਾ ਹੈ। ਇਹ ਚਾਰ ਨਵੰਬਰ ਦੋ ਹਜ਼ਾਰ ਪੱਚੀ ਨੂੰ ਗੁਰਪੁਰਬ ਦੇ ਮੌਕੇ ਤੇ ਭਾਰਤ ਦੇ ਵਿੱਚੋਂ ਜਥਾ ਜਾਂਦਾ ਹੈ ਉੱਨੀ ਸੌ ਬੱਤੀ ਬੰਦਿਆਂ ਦਾ, ਉਹਨਾਂ ਦੇ ਨਾਲ ਪਾਕਿਸਤਾਨ ਚਲੀ ਜਾਂਦੀ ਹੈ ਤੇ ਉਸ ਤੋਂ ਬਾਅਦ ਦਸ ਦਿਨ ਬਾਅਦ ਇਹ ਜਥਾ ਵਾਪਸ ਆਉਂਦਾ ਹੈ। ਪਰ ਕਿਸੇ ਨੂੰ ਕੁਝ ਪਤਾ ਨਹੀਂ ਸੀ ਕਿ ਸਰਬਜੀਤ ਵਾਪਸ ਆਈ ਜਾਂ ਨਹੀਂ ਆਈ। ਥੋੜੇ ਦਿਨਾਂ ਬਾਅਦ ਪਤਾ ਲੱਗਦਾ ਕਿ ਸਰਬਜੀਤ ਤਾਂ ਵਾਪਸ ਹੀ ਨਹੀਂ ਆਈ, ਉਹ ਤਾਂ ਪਾਕਿਸਤਾਨ ਦੇ ਵਿੱਚ ਹੀ ਰਹਿ ਗਈ। ਸਭ ਬੜੇ ਚਿੰਤਤ ਹੁੰਦੇ ਆ ਕਿ ਆਖਰ ਸਰਬਜੀਤ ਨਾਲ ਕੀ ਹੋ ਗਿਆ, ਕਿਉਂਕਿ ਜੋ ਇਹ ਜਥਾ ਗਿਆ ਸੀ, ਜਥੇ ਦੇ ਵਿੱਚੋਂ ਕਈ ਜੋ ਲੋਕ ਸੀ ਉਹ ਪਹਿਲਾਂ ਹੀ ਮੁੜ ਆਏ ਸੀ। ਯਾਨੀ ਇਹ ਸਾਰਾ ਜਥਾ ਦਸ ਦਿਨਾਂ ਬਾਅਦ ਵਾਪਸ ਆਇਆ ਸੀ, ਪਰ ਕੁਝ ਲੋਕ ਪਹਿਲਾਂ ਵਾਪਸ ਆ ਗਏ। ਉਸ ਕਰਕੇ ਕਿ ਸਰਬਜੀਤ ਦਾ ਪਤਾ ਨਹੀਂ ਲੱਗ ਸਕਿਆ ਕਿ ਉਹ ਪਹਿਲਾਂ ਆ ਗਈ ਜਾਂ ਜਥੇ ਦੇ ਨਾਲ ਨਹੀਂ ਆਈ। ਤੇ ਉਸ ਤੋਂ ਬਾਅਦ ਜਦੋਂ ਕੁਝ ਦਿਨ ਲੰਘੇ ਤਾਂ ਪਤਾ ਲੱਗਿਆ ਕਿ ਸਰਬਜੀਤ ਤਾਂ ਵਾਪਸ ਨਹੀਂ ਆਈ। ਹੁਣ ਸਭ ਨੂੰ ਚਿੰਤਾ ਹੁੰਦੀ ਹੈ, ਥਾਣੇ ਦੇ ਵਿੱਚ ਇਤਲਾਹ ਕੀਤੀ ਜਾਂਦੀ ਹੈ ਕਿ ਸਰਬਜੀਤ ਗਈ ਸੀ, ਉਹ ਵਾਪਸ ਨਹੀਂ ਆਈ। ਪੁਲਿਸ ਇਨਕੁਆਇਰੀ ਕਰਦੀ ਹੈ, ਪੁਲਿਸ ਨੂੰ ਪਤਾ ਲੱਗਦਾ ਕਿ ਇਸ ਉੱਤੇ ਪਹਿਲਾਂ ਕੁਝ ਮਾਮਲੇ ਸੀ, ਪਰ ਉਹ ਤਾਂ ਕਲੀਅਰ ਹੋ ਚੁੱਕੇ ਨੇ। ਤੇ ਹੁਣ ਸਭ ਇਹ ਸੋਚ ਰਹੇ ਸੀ ਕਿ ਸਰਬਜੀਤ ਆਖਰ ਪਾਕਿਸਤਾਨ ਦੇ ਵਿੱਚ ਕਿੱਥੇ ਹੈ, ਉਹ ਵਾਪਸ ਆਈ ਹੈ ਜਾਂ ਨਹੀਂ ਆਈ, ਇਸ ਬਾਰੇ ਵੀ ਕੁਝ ਪਤਾ ਨਹੀਂ ਹੁੰਦਾ। ਫਿਰ ਉਸ ਤੋਂ ਬਾਅਦ ਇੱਕ ਵੀਡੀਓ ਵਾਇਰਲ ਹੁੰਦੀ ਹੈ ਤੇ ਜੋ ਵੀਡੀਓ ਦੇ ਵਿੱਚ ਨਿਕਲ ਕੇ ਆਉਂਦਾ ਉਹ ਸੁਣ ਕੇ ਤਾਂ ਸਭ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਹੈ ਕਿ ਐਦਾਂ ਕਿਵੇਂ ਹੋ ਸਕਦਾ। ਉਸ ਵੀਡੀਓ ਦੇ ਵਿੱਚ ਸਰਬਜੀਤ ਕੌਰ ਬੈਠੀ ਦਿਖਾਈ ਦਿੰਦੀ ਹੈ, ਉਸ ਦੇ ਨਾਲ ਇੱਕ ਬੰਦਾ ਬੈਠਾ ਹੁੰਦਾ ਜਿਸ ਦਾ ਨਾਂ ਨਾਸਿਰ ਹੁਸੈਨ ਹੁੰਦਾ ਤੇ ਸਰਬਜੀਤ ਪਾਕਿਸਤਾਨ ਦੇ ਵਿੱਚ ਹੀ ਸੀ।
ਕਿਉਂਕਿ ਸਰਬਜੀਤ ਨੇ ਨਾਸਿਰ ਹੁਸੈਨ ਦੇ ਨਾਲ ਵਿਆਹ ਕਰਵਾ ਲਿਆ ਸੀ, ਉਸ ਨੇ ਆਪਣਾ ਧਰਮ ਤਬਦੀਲ ਕਰ ਲਿਆ ਸੀ, ਉਹ ਹੁਣ ਨੂਰ ਹੁਸੈਨ ਬਣ ਗਈ ਸੀ। ਵੀਡੀਓ ਦੇ ਵਿੱਚ ਦੇਖਣ ਨੂੰ ਮਿਲਦਾ ਹੈ ਕਿ ਜੋ ਸਰਬਜੀਤ ਆ, ਉਸ ਤੋਂ ਪੁੱਛਿਆ ਜਾਂਦਾ ਹੈ ਕਿ ਤੈਨੂੰ ਇਸਲਾਮ ਕਬੂਲ ਹੈ, ਤਾਂ ਉਹ ਕਹਿੰਦੀ ਹੈ ਕਿ ਹਾਂ, ਮੈਨੂੰ ਇਸਲਾਮ ਕਬੂਲ ਹੈ। ਤੇ ਉਸ ਤੋਂ ਪੁੱਛਿਆ ਜਾਂਦਾ ਕਿ ਤੂੰ ਨਾਸਿਰ ਹੁਸੈਨ ਨਾਲ ਵਿਆਹ ਕਰਵਾਉਣਾ ਚਾਹੁੰਦੀ ਹੈ, ਤਾਂ ਉਹ ਕਹਿੰਦੀ ਹੈ ਕਿ ਹਾਂ, ਮੈਂ ਨਾਸਿਰ ਦੇ ਨਾਲ ਵਿਆਹ ਕਰਵਾਉਣਾ ਚਾਹੁੰਦੀ ਹਾਂ, ਕਿਉਂਕਿ ਨਾਸਿਰ ਦੇ ਨਾਲ ਮੈਂ ਨੌਂ ਸਾਲਾਂ ਤੋਂ ਕੰਟੈਕਟ ਦੇ ਵਿੱਚ ਹਾਂ, ਮੈਂ ਇਸ ਨੂੰ ਪਿਆਰ ਕਰਦੀ ਹਾਂ, ਇਸ ਕਾਰਨ ਮੈਂ ਪਾਕਿਸਤਾਨ ਦੇ ਵਿੱਚ ਆਈ ਸੀ ਤੇ ਮੈਂ ਨਾਸਿਰ ਦੇ ਨਾਲ ਵਿਆਹ ਕਰਵਾਉਣਾ ਹੈ। ਇਹ ਜਦੋਂ ਵੀਡੀਓ ਲੋਕ ਦੇਖਦੇ ਨੇ ਤਾਂ ਲੋਕਾਂ ਦੇ ਹੋਸ਼ ਉੱਡ ਜਾਂਦੇ ਨੇ ਕਿ ਐਦਾਂ ਕਿਵੇਂ ਹੋ ਗਿਆ। ਇੱਕ ਔਰਤ ਨੇ ਜਿਸ ਨੇ ਇਹ ਵੀ ਨਹੀਂ ਸੋਚਿਆ ਕਿ ਮੈਂ ਇਹ ਕੀ ਕਰ ਰਹੀ ਹਾਂ, ਕਿ ਉਹ ਆਪਣਾ ਧਰਮ ਵੀ ਪਰਿਵਰਤਨ ਕਰ ਰਹੀ ਹੈ ਤੇ ਬਗਾਨੇ ਦੇਸ਼ ਦੇ ਵਿੱਚ ਜਾ ਕੇ ਇੱਕ ਬੰਦੇ ਦੇ ਨਾਲ ਵਿਆਹ ਕਰਵਾ ਰਹੀ ਹੈ, ਜਦ ਕਿ ਉਹ ਦੋ ਬੱਚਿਆਂ ਦੀ ਮਾਂ ਗੀ। ਤੇ ਇਹੋ ਜਿਹੇ ਟਾਈਮ ਤੇ ਉਹ ਗਈ ਜਦੋਂ ਸਾਰਾ ਦੇਸ਼, ਸਾਰਾ ਪੰਜਾਬ ਗੁਰਪੁਰਬ ਦੀਆਂ ਖੁਸ਼ੀਆਂ ਮਨਾ ਰਿਹਾ ਸੀ, ਪਰ ਉਸ ਨੇ ਇਹ ਚੀਜ਼ ਦਾ ਨਜਾਇਜ਼ ਫਾਇਦਾ ਉਠਾ ਲਿਆ। ਉਸ ਨੂੰ ਲੱਗਿਆ ਕਿ ਮੈਂ ਜਥੇ ਦੇ ਨਾਲ ਚਲੀ ਜਾਵਾਂਗੀ ਤੇ ਜਥੇ ਦੇ ਨਾਲ ਜਾ ਕੇ ਕਿਸੇ ਨੂੰ ਕੁਝ ਵੀ ਪਤਾ ਨਹੀਂ ਲੱਗੇਗਾ, ਮੈਂ ਅੱਗੇ ਪਾਕਿਸਤਾਨ ਦੇ ਵਿੱਚ ਨਾਸਿਰ ਦੇ ਕੋਲ ਚਲੀ ਜਾਵਾਂਗੀ। ਹੋਰ ਵੀ ਗੱਲ ਦੇਖਣ ਨੂੰ ਮਿਲੀ ਕਿ ਜੋ ਇਸ ਨੇ ਇਮੀਗ੍ਰੇਸ਼ਨ ਫਾਰਮ ਭਰਿਆ ਸੀ, ਉਸ ਵਿੱਚ ਨਾ ਤਾਂ ਆਪਣੀ ਨਾਗਰਿਕਤਾ ਭਰੀ ਸੀ, ਜਦੋਂ ਇਸ ਗੱਲ ਦੀ ਪੁਸ਼ਟੀ ਹੋਈ, ਜਾਂਚ ਹੋਈ, ਤੇ ਨਾ ਹੀ ਆਪਣਾ ਪਾਸਪੋਰਟ ਨੰਬਰ ਭਰਿਆ ਸੀ। ਇਹ ਗੱਲ ਤੇ ਵੀ ਵੱਡੇ ਸਵਾਲ ਉੱਠਦੇ ਨੇ ਕਿ ਕਿਵੇਂ ਉਸ ਨੂੰ ਲੰਘਣ ਦੇ ਦਿੱਤਾ, ਕਿਉਂਕਿ ਕਈ ਬੰਦਿਆਂ ਨੂੰ ਉੱਥੋਂ ਵਾਪਸ ਮੋੜਿਆ ਗਿਆ, ਉਹਨਾਂ ਦੇ ਫਾਰਮਾਂ ਦੇ ਵਿੱਚ ਕੁਝ ਕਮੀਆਂ ਸੀ, ਪਰ ਇਸ ਦੇ ਫਾਰਮ ਦੇ ਵਿੱਚ ਵੀ ਕਮੀ ਸੀ, ਪਰ ਇਸ ਨੂੰ ਵਾਪਸ ਨਹੀਂ ਮੋੜਿਆ ਗਿਆ। ਐਦਾਂ ਹੀ ਕਿਵੇਂ ਸਰਬਜੀਤ ਨੂੰ ਅੱਗੇ ਲੰਘਾ ਦਿੱਤਾ? ਇਹ ਜਾਂਚ ਕਰਨ ਵਾਲੇ ਨੇ, ਉਹਨਾਂ ਨੇ ਇੱਕ ਔਰਤ ਨੂੰ ਐਦਾਂ ਹੀ ਲੰਘਾ ਦਿੱਤਾ, ਨਾ ਉਸ ਦਾ ਪਾਸਪੋਰਟ ਨੰਬਰ ਪੁੱਛਿਆ ਗਿਆ, ਉਹਨਾਂ ਨੇ ਫਾਰਮ ਦੇ ਉੱਤੇ ਨਹੀਂ ਦੇਖਿਆ ਤੇ ਨਾ ਹੀ ਉਸ ਨੇ ਆਪਣੀ ਨਾਗਰਿਕਤਾ ਭਰੀ ਹੋਈ ਸੀ, ਕਿ ਐਦਾਂ ਉਸ ਨੂੰ ਕਿਵੇਂ ਲੰਘਾ ਦਿੱਤਾ। ਇਹ ਜੋ ਘਟਨਾ ਸੀ, ਇਸ ਨੂੰ ਸੁਣ ਕੇ ਇਦਾਂ ਲੱਗ ਰਿਹਾ ਕਿ ਜਿਵੇਂ ਉਹ ਗੱਲ ਇੱਕ ਕਹਾਵਤ ਹੈ ਕਿ ਅੰਨ੍ਹੀ ਪੀਂਹਦੀ ਹੈ ਕੁੱਤਾ ਚੱਟਦਾ। ਐਦਾਂ ਦੀਆਂ ਪਤਾ ਨਹੀਂ ਕਿੰਨੀਆਂ ਕੁ ਕਮੀਆਂ ਰਹਿ ਜਾਂਦੀਆਂ ਹੋਣਗੀਆਂ ਜਿਹੜੀਆਂ ਆਪਾਂ ਨੂੰ ਪਤਾ ਹੀ ਨਹੀਂ ਲੱਗਦਾ। ਪਰ ਇਹ ਜਦੋਂ ਘਟਨਾ ਹੋਈ ਸਰਬਜੀਤ ਵਾਲੀ, ਤਾਂ ਉਸ ਤੋਂ ਬਾਅਦ ਪਤਾ ਲੱਗਿਆ ਕਿ ਉਸ ਤੇ ਇਮੀਗ੍ਰੇਸ਼ਨ ਫਾਰਮ ਦੇ ਵਿੱਚ ਵੀ ਕਮੀਆਂ ਸੀ, ਪਰ ਫੇਰ ਵੀ ਉਸ ਨੂੰ ਜਾਣ ਦਿੱਤਾ ਗਿਆ। ਤੇ ਉਸ ਦਾ ਨਤੀਜਾ ਇਹ ਹੋਇਆ ਕਿ ਸਰਬਜੀਤ ਜੋ ਸੀ ਉਹ ਉਧਰ ਗਈ ਤੇ ਆਪਣੇ ਜੋ ਆਸ਼ਿਕ ਸੀ ਨਾਲ ਨੌਂ ਸਾਲ ਉਹ ਕੰਟੈਕਟ ਦੇ ਵਿੱਚ ਰਹੀ। ਸ਼ਾਇਦ ਇਹਨਾਂ ਦਾ ਕੰਟੈਕਟ ਫੇਸਬੁੱਕ ਤੇ ਹੋਇਆ ਹੋਵੇਗਾ, ਕਿਉਂਕਿ ਸੋਸ਼ਲ ਮੀਡੀਆ ਦੇ ਉੱਤੇ ਜੋ ਸਾਰੇ ਲੋਕ ਨੇ ਉਹ ਜੁੜੇ ਹੋਏ ਨੇ, ਤੇ ਉਸ ਤੋਂ ਬਾਅਦ ਇਹਨਾਂ ਦਾ ਕੰਟੈਕਟ ਹੋਇਆ ਹੋਵੇਗਾ ਤੇ ਫਿਰ ਇਹਨਾਂ ਨੇ ਪਲੈਨਿੰਗ ਕੀਤੀ ਹੋਵੇਗੀ ਕਿ ਇਸ ਤਰ੍ਹਾਂ ਮੈਂ ਪਾਕਿਸਤਾਨ ਆ ਜਾਵਾਂਗੀ ਤੇ ਉਸ ਤੋਂ ਬਾਅਦ ਮੈਂ ਤੇਰੇ ਕੋਲ ਆ ਜਾਵਾਂਗੀ, ਆਪਾਂ ਵਿਆਹ ਕਰਵਾ ਲਵਾਂਗੇ।
ਇੱਕ ਗੱਲ ਹੋਰ ਪਤਾ ਲੱਗੀ ਹੈ ਕਿ ਜੋ ਇਹ ਸਰਬਜੀਤ ਸੀ, ਰਹਿਣ ਵਾਲੀ ਕਪੂਰਥਲਾ ਦੀ ਸੀ, ਪਰ ਇਸ ਦੇ ਜੋ ਪਾਸਪੋਰਟ ਦੇ ਉੱਤੇ ਪਤਾ ਸੀ ਉਹ ਮੁਕਤਸਰ ਸਾਹਿਬ ਦਾ ਸੀ। ਜਾਣੀ ਜਦੋਂ ਕੋਈ ਘਟਨਾ ਹੁੰਦੀ ਆ, ਜਦੋਂ ਕੋਈ ਗੱਲ ਹੁੰਦੀ ਆ, ਉਸ ਤੋਂ ਬਾਅਦ ਹੀ ਪਤਾ ਲੱਗਦਾ ਹੈ ਕਿ ਕਿੱਥੇ ਗਲਤੀ ਹੈ, ਕਿੱਥੇ ਨਹੀਂ। ਨਹੀਂ ਤਾਂ ਫਿਰ ਇੱਥੇ ਐਦਾਂ ਹੀ ਚੱਲੀ ਜਾਂਦਾ। ਜਿਵੇਂ ਕਹਿੰਦੇ ਨੇ ਕਿ ਜਿਹੜੇ ਸਹੀ ਬੰਦੇ ਨੇ ਉਹਨਾਂ ਦੀਆਂ ਹੀ ਇਨਕੁਆਰੀਆਂ ਕੀਤੀਆਂ ਜਾਂਦੀਆਂ ਨੇ, ਪਰ ਜੋ ਬੰਦੇ ਸ਼ਾਤਰ ਹੁੰਦੇ ਨੇ ਉਹਨਾਂ ਦੀ ਤਾਂ ਕੋਈ ਇਨਕੁਆਰੀ ਵੀ ਨਹੀਂ ਕਰਦਾ ਤੇ ਉਹ ਸਾਫ਼ ਹੀ ਨਿਕਲ ਜਾਂਦੇ ਨੇ। ਸੋ ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ, ਤੁਹਾਨੂੰ ਸਤਰਕ ਕਰਨਾ ਕਿ ਕਿੱਦਾਂ ਕਿੱਦਾਂ ਦੀਆਂ ਘਟਨਾਵਾਂ ਆਪਣੇ ਸਮਾਜ ਦੇ ਵਿੱਚ, ਆਪਣੇ ਆਲੇ ਦੁਆਲੇ ਦੇ ਵਿੱਚ ਹੋ ਰਹੀਆਂ। ਕਿਵੇਂ ਇੱਕ ਔਰਤ ਪਾਕਿਸਤਾਨ ਦੇ ਵਿੱਚ ਰਹਿਣ ਵਾਲੇ ਬੰਦੇ ਦੇ ਨਾਲ ਜੁੜਦੀ ਹੈ ਤੇ ਉਸ ਤੋਂ ਬਾਅਦ ਇਹਨਾਂ ਦਾ ਨੌਂ ਸਾਲ ਪਿਆਰ ਚੱਲਦਾ। ਨੌਂ ਸਾਲ ਤੋਂ ਬਾਅਦ ਇਹ ਸੋਚਦੀ ਹੈ ਕਿ ਮੈਂ ਜਥੇ ਦੇ ਨਾਲ ਜਾਵਾਂਗੀ ਤੇ ਮੈਂ ਤੇਰੇ ਕੋਲ ਰਹਿ ਜਾਵਾਂਗੀ, ਵਾਪਸ ਨਹੀਂ ਆਵਾਂਗੀ ਤੇ ਆਪਾਂ ਵਿਆਹ ਕਰਵਾ ਲਵਾਂਗੇ। ਸੋ ਇਹ ਘਟਨਾ ਬੜੀ ਹੀ ਮੰਦਭਾਗੀ ਹੈ, ਕਿਉਂਕਿ ਜੋ ਸਿੱਖ ਜਥੇਬੰਦੀਆਂ ਨੇ ਇਸ ਗੱਲ ਨੂੰ ਬੜਾ ਮੰਦਭਾਗਾ ਮੰਨ ਰਹੀਆਂ ਨੇ ਤੇ ਉਹਨਾਂ ਨੇ ਇਹ ਸਰਬਜੀਤ ਕੌਰ ਦੀ ਆਲੋਚਨਾ ਕੀਤੀ ਹੈ ਕਿ ਇਸ ਨੇ ਇਹ ਬਹੁਤ ਗਲਤ ਕੀਤਾ। ਸੋ ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ, ਕਮੈਂਟ ਬਾਕਸ ਵਿੱਚ ਜਰੂਰ ਲਿਖਣਾ। ਮਿਲ।